ਮਹਾ ਸ਼ਿਵਰਾਤਰੀ ਦੇ ਪਾਵਨ ਤਿਉਹਾਰ ਦੇ ਉਪਲਕਸ਼ ਦੇ ਵਿੱਚ ਚੌਥੀ ਵਿਸ਼ਾਲ ਯਾਤਰਾ ਸ਼ਨੀ ਮੰਦਰ ਨਿਸ਼ਾਂਤ ਬਾਗ ਤੋਂ ਸ਼ੁਰੂ ਹੋ ਕੇ ਵੱਖ-ਵੱਖ ਇਲਾਕਿਆਂ ਤੋਂ ਗੁਜ਼ਰਦੀ ਹੋਈ ਮਾਤਾ ਚਿੰਤਪੁਰਨੀ ਦੇ ਮੰਦਿਰ 'ਚ ਜਾ ਕੇ ਸੰਪੰਨ ਹੋਈ। ਇਸ ਮੌਕੇ ਵਿਧਾਇਕ ਕੁਲਦੀਪ ਸਿੰਘ ਵੈਦ ਵੀ ਮੌਜੂਦ ਰਹੇ ਅਤੇ ਯੁਵਰਾਜ ਮਲਹੋਤਰਾ ਦੇ ਵੱਲੋਂ ਸਾਰੀ ਸੰਗਤ ਦਾ ਆਉਣ ਤੇ ਧੰਨਵਾਦ ਵੀ ਕੀਤਾ ਗਿਆ। ਇਸ ਮੌਕੇ ਤੇ ਯੁਵਰਾਜ ਮਲਹੋਤਰਾ ਅਤੇ ਵਿਧਾਇਕ ਕੁਲਦੀਪ ਸਿੰਘ ਵੈਦ ਦਾ ਕੀ ਕੁਝ ਕਹਿਣਾ ਰਿਹਾ, ਦੇਖੋ ਲੁਧਿਆਣਾ ਤੋਂ ਖਾਸ ਰਿਪੋਰਟ। ਬੋਲੋ ਹਰ ਹਰ ਮਹਾਦੇਵ।
ਮੈਨੂੰ ਤਰਸੇਮ ਦਾ ਤਾਂ ਪਤਾ ਸੀ, ਪਰ ਮੈਂ ਨਾਲ ਭਾਊ ਨਹੀਂ ਸੀ ਕਹਿ ਰਿਹਾ। ਰਾਜ ਰਾਣੀ ਜੀ, ਜਿੰਨੇ ਵੀ ਸਟੇਜ ਤੇ ਸਾਡੇ ਮੋਤਬਰ ਬੰਦੇ, ਮੇਰੀਆਂ ਭੈਣਾਂ ਇੱਥੇ ਸਾਰੇ ਖੜੇ ਨੇ, ਤੁਹਾਨੂੰ ਬਹੁਤ ਬਹੁਤ ਮੁਬਾਰਕ ਹੈ। ਆਪਣੇ ਮੈਂਬਰ ਪਾਰਲੀਮੈਂਟ ਤੇ ਪੰਜਾਬ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਨੇ ਵੀ ਆਉਣਾ ਸੀ, ਉਹਨਾਂ ਨੇ ਫੋਨ ਕਰਕੇ ਕਿਹਾ ਕਿ ਉਹਨਾਂ ਦੀ ਹਾਜ਼ਰੀ ਲਗਾਈ ਜਾਵੇ ਤੇ ਉਹਨਾਂ ਵੱਲੋਂ ਜਿਹੜੀ ਅਸੀਂ ਗ੍ਰਾਂਟ ਤੁਹਾਨੂੰ ਦੇ ਰਹੇ ਹਾਂ, ਵੈਸੇ ਤਾਂ ਗ੍ਰਾਂਟਾਂ ਜਿਹੜੀ ਯੁਵਰਾਜ ਨੇ ਗੱਲ ਕੀਤੀ ਹੈ, ਤੁਹਾਡੀਆਂ ਗਲੀਆਂ ਤੇ ਆ ਜਿਹੜੀ ਸੜਕ ਬਣੀ ਹੈ। ਜਦੋਂ ਮੈਂ ਇੱਥੇ ਤੁਹਾਡੇ ਵਿੱਚ 17 ਵਿੱਚ ਆਇਆ ਸੀ ਤੇ ਮੈਨੂੰ ਭੈਣਾਂ ਨੇ ਕਈਆਂ ਨੇ ਕਿਹਾ ਆ, ਸਪੈਸ਼ਲੀ ਬੀਬੀ ਰਾਜ ਰਾਣੀ ਨੇ, ਕਿ ਵੋਟਾਂ ਤਾਂ ਪੈਣੀਆਂ ਜੇ ਸਾਡੀਆਂ ਗਲੀਆਂ ਬਣਨਗੀਆਂ। ਦੂਜੀ ਗੱਲ ਕਹੀ ਕਿ ਸਾਡੇ ਘਰਾਂ ਦੇ ਵਿੱਚ ਰਿਸ਼ਤੇ ਨਹੀਂ ਹੁੰਦੇ ਕਿ ਨਾ ਕੋਈ ਸੜਕ ਹੈ, ਨਾ ਕੋਈ ਗਲੀ ਹੈ।
ਅੱਜ ਸ਼ਿਵਰਾਤਰੀ ਦੇ ਸੰਬੰਧ ਵਿੱਚ ਚੌਥੀ ਸ਼ੋਭਾ ਯਾਤਰਾ, ਜੋ ਕਿ ਭਗਵਾਨ ਭੋਲੇ ਸ਼ੰਕਰ ਮਹਾਰਾਜ ਜੀ ਦੀ ਬਰਾਤ ਦੇ ਰੂਪ 'ਚ ਅਸੀਂ ਸਾਰੇ ਜਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਸਾਰੀ ਸੰਗਤ 'ਚ ਕਿੰਨਾ ਉਤਸ਼ਾਹ ਹੈ। ਕਈ ਬੰਦੇ ਸਵੇਰ ਦੇ 10 ਵਜੇ ਦੇ ਇੱਥੇ ਮੇਰੇ ਨਾਲ ਮੇਰੀਆਂ ਭੈਣਾਂ, ਬੀਬੀ, ਮੇਰੀਆਂ ਵੱਡੀਆਂ ਭੈਣਾਂ, ਮਾਤਾਵਾਂ, ਛੋਟੇ ਭਰਾ, ਵੱਡੇ ਭਰਾ, ਮੇਰੇ ਹਮਸਫਰ ਉਮਰ ਦੇ ਨੌਜਵਾਨ, ਸਵੇਰ ਤੋਂ ਲੈ ਕੇ ਤਕਰੀਬਨ 10-11 ਵਜੇ ਦੇ ਅਸੀਂ ਸਵੇਰ ਤੋਂ ਨਿਕਲੇ ਹੋਏ ਹਾਂ ਤੇ ਹੁਣ ਤਕਰੀਬਨ 4 ਵਜੇ ਦਾ ਸਮਾਂ ਹੋ ਗਿਆ। ਬਗੈਰ ਥੱਕੇ ਇਹ ਯਾਤਰਾ 'ਚ ਭੋਲੇ ਸ਼ੰਕਰ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਆ। ਇਹ ਯਾਤਰਾ ਨਿਸ਼ਾਂਤ ਬਾਗ ਕਲੋਨੀ ਸ਼ਨੀਦੇਵ ਤੋਂ ਆਰੰਭ ਹੋ ਕੇ ਹਜੂਰੀ ਬਾਗ, ਸਾਹਮਣੇ ਅਮਲਤਾਸ, ਹਜੂਰੀ ਬਾਗ, ਅਮਲਤਾਸ, ਨਿਸ਼ਾਂਤ ਬਾਗ, ਗਗਨਦੀਪ ਤੋਂ ਹੁੰਦੇ ਹੋਏ ਦੁਬਾਰਾ ਤੋਂ ਹਜੂਰੀ ਬਾਗ 'ਚ ਮਾਤਾ ਚਿੰਤਪੁਰਨੀ ਮੰਦਰ ਦੇ ਵਿੱਚ ਸਮਾਪਤ ਹੋਊਗੀ ਤੇ ਉੱਥੇ ਜਿਹੜੀ ਆਰਤੀ ਹੋਊਗੀ, ਆਰਤੀ ਦਾ ਵੀ ਦਰਸ਼ਨ ਨਜ਼ਾਰਾ ਦੇਖਣ ਯੋਗ ਹੋਊਗਾ। ਤੇ ਮੈਂ ਸਾਰੀ ਸੰਗਤ ਦਾ ਨਤਮਸਤਕ ਹੋ ਕੇ ਧੰਨਵਾਦ ਕਰਦਾ ਜਿਨ੍ਹਾਂ ਨੇ ਭਗਵਾਨ ਭੋਲੇ ਸ਼ੰਕਰ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚੇ ਨੇ। ਹਜੇ ਵੀ ਦੇਖੋ ਤੁਸੀਂ ਲੋਕਾਂ 'ਚ ਕਿੰਨਾ ਉਤਸ਼ਾਹ ਹੈ ਕਿ ਭੀੜ ਟੁੱਟਣ ਤੇ ਹੀ ਨਹੀਂ ਆ ਰਹੀ। ਤਕਰੀਬਨ ਪੁਲਿਸ ਮੁਲਾਜ਼ਮ ਵੀ ਸਵੇਰ ਤੋਂ ਲੈ ਕੇ ਲੋਕਾਂ ਨੂੰ ਗੱਡੀਆਂ ਸਾਈਡਾਂ ਤੋਂ ਕਢਵਾ ਰਹੇ ਨੇ ਤੇ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਤੇ ਮੈਂ ਸਾਰੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਸ਼ਿਵਰਾਤਰੀ ਦੇ ਇਸ ਮਹਾਉਤਸਵ ਤੇ ਮੇਰੇ ਨਾਲ ਹੋ ਕੇ ਭਗਵਾਨ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਜੈਕਾਰਾ ਸ਼ਿਵ ਸ਼ੰਕਰ ਮਹਾਰਾਜ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।